ਆ ਰਹੇ ਹੋ ਫਿਰ 25 ਅਗਸਤ ਜਨਮ ਅਸ਼ਟਮੀ ਮਨਾਉਣ ਹਾਈ ਕੋਰਟ ਨਾਭਾ ਦੇ ਵਿੱਚ ਫਰੰਟ ਤੇ?
ਸ਼ਾਮ 7 ਵਜੇ।
ਸ਼ਾਮ 7 ਵਜੇ ਮਾਂ ਲਾਡਲੇ ਗਰੁੱਪ ਵੱਲੋਂ ਸਾਰਿਆਂ ਨੂੰ ਇਨਵਾਈਟ ਕੀਤਾ ਹੋਇਆ, 25 ਅਗਸਤ ਭੁੱਲਿਓ ਨਾ। ਹਾਂਜੀ ਦੋਸਤੋ, ਨਮਸਕਾਰ, ਮੈਂ ਤੁਹਾਡਾ ਰਣਧੀਰ ਸਿੰਘ ਨਾਭੇ ਵਾਲਾ। ਅੱਜ ਸਾਡੇ ਕੋਲ ਮਾਂ ਨੈਣਾ ਦੇਵੀ ਲਾਡਲੇ ਗਰੁੱਪ ਨਾਭਾ ਦੇ ਪ੍ਰਧਾਨ ਪਹੁੰਚੇ ਨੇ ਤੇ ਇਹਨਾਂ ਦਾ ਨਾਮ ਹੈ ਸਾਹਿਲ, ਕੀ ਨਾਮ ਹੈ ਜੀ?
ਗੁਪਤਾ ਜੀ।
ਸਾਹਿਲ ਗੁਪਤਾ ਜੀ ਪ੍ਰੋਪਰ। ਤੇ 25 ਅਗਸਤ ਨੂੰ ਯਾਨੀ ਕਿ ਐਤਵਾਰ ਨੂੰ ਭਜਨ ਸੰਧਿਆ ਸ਼ੁਰੂ ਹੋਣ ਜਾ ਰਹੀ ਹੈ। ਭਜਨ ਸੰਧਿਆ ਹਾਈ ਕੋਰਟ ਨਾਭਾ, ਪੁਰਾਣਾ ਹਾਈ ਕੋਰਟ ਹੈ, ਉੱਥੇ ਭਜਨ ਸੰਧਿਆ ਹੈ 25 ਅਗਸਤ ਨੂੰ। ਤੇ ਮੁੱਖ ਮਹਿਮਾਨ, ਮੁੱਖ ਅਤਿਥੀ ਰਵਿੰਦਰ ਸਿੰਘ ਵੀਰ ਜੀ, ਜੋ ਨਾਭੇ ਦੇ ਬਹੁਤ ਵੱਡੇ ਸਮਾਜ ਸੇਵਕ ਨੇ। ਤੇ ਉੱਥੇ ਜਿਹੜੇ ਭਜਨ ਸੰਧਿਆ ਕਰਨ ਆ ਰਹੇ ਨੇ ਕੁਮਾਰ ਜੀਵਨ ਜੀ ਸ਼ੇਰਪੁਰ, ਮੋਹਿਤ ਗਰਗ ਨਾਭਾ, ਸਾਡੇ ਬਹੁਤ ਵਧੀਆ ਸਿੰਗਰ ਨੇ ਨਾਭੇ ਤੋਂ, ਤੇ ਨੀਸ਼ਾ ਬਜਾਜ ਰਾਜਪੁਰਾ ਤੋਂ ਸਿੰਗਰ ਨੇ, ਪ੍ਰਿੰਸ ਬਾਬਾ ਜੀ ਇਸ ਮੰਚ ਚਾਲਕ ਸੰਚਾਲਕ ਨੇ, ਤੇ ਹੋਰ ਵੀ ਕਾਫੀ ਕੁਛ ਹੈ। ਜਨਮ ਅਸ਼ਟਮੀ ਮਨਾਈ ਜਾ ਰਹੀ ਹੈ ਜੀ।
ਹਾਂਜੀ, ਜਨਮ ਅਸ਼ਟਮੀ ਦੇ ਸ਼ੁਭ ਅਵਸਰ ਪਰ।
ਜਨਮ ਅਸ਼ਟਮੀ ਦੇ ਸ਼ੁਭ ਅਵਸਰ ਤੇ ਇਹ ਸ਼ਾਮ ਨੂੰ 7 ਵਜੇ ਤੋਂ ਲੈ ਕੇ ਰਾਤ ਦੇ 1-2 ਵਜੇ ਤੱਕ ਜੋ ਸੰਧਿਆ ਚੱਲਣੀ ਹੈ। ਬਾਕੀ ਬਾਈਆਂ ਨਾਲ ਗੱਲ ਕਰਾਵਾਂਗੇ, ਤੁਹਾਨੂੰ ਪੋਸਟਰ ਦਿਖਾ ਦਿੰਦੇ ਇੱਕ ਵਾਰੀ ਜੋ ਬਾਈਆਂ ਨੇ ਛਪਾਇਆ, ਕਾਰਡ ਛਪਾਇਆ, ਪੋਸਟਰ ਸੌਰੀ ਕਾਰਡ ਛਪਾਇਆ। ਬਾਕੀ ਗੱਲ ਕਰਾਉਂਦੇ ਆ ਤੁਹਾਡੀ ਵੀਰ ਨਾਲ। ਹਾਂਜੀ, ਕੀ ਹਾਲ ਹੈ?
ਵਧੀਆ ਜੀ ਵਧੀਆ, ਰਾਧੇ ਰਾਧੇ ਜੀ।
ਰਾਧੇ ਰਾਧੇ। ਕਿਸ ਤਰ੍ਹਾਂ, ਲੋ ਬਾਈ ਹੱਥ 'ਚ ਫੜ ਕੇ ਰੱਖੋ ਜੀ ਤੇ ਦਿਖਾਓ, ਤੇ ਕਿਸ ਤਰ੍ਹਾਂ ਲੱਗਦਾ ਵੀ ਤੁਸੀਂ ਭਜਨ ਸੰਧਿਆ ਕਰਾ ਰਹੇ ਹੋ? ਪਹਿਲਾਂ ਵੀ ਕਰਾਉਂਦੇ ਰਹਿੰਦੇ ਹੋ ਪ੍ਰੋਗਰਾਮ?
ਇਹ ਪਹਿਲਾ ਉਪਰਾਲਾ ਕੀਤਾ ਗਿਆ ਜੀ ਲਾਡਲੇ ਗਰੁੱਪ ਵੱਲੋਂ।
ਠੀਕ ਹੈ ਜੀ।
ਕਿ ਹਾਂ ਜੀ, ਕਿ ਭਗਤ ਜਨਾਂ ਨੂੰ ਦੱਸਿਆ ਜਾ ਰਿਹਾ ਕਿ ਹਾਂ ਜੀ, ਕਿ ਪਹਿਲੀ ਸ਼ੁਰੂਆਤ ਕਰੀ ਜਾ ਰਹੀ ਹੈ ਕਿ ਹਾਂ ਭਜਨ ਸੰਧਿਆ ਅਸੀਂ ਇਹੀ ਰੱਖਾਂਗੇ ਕਿ ਹਰੇਕ ਸਾਲ ਕਰਾਉਂਦੇ ਆਈਏ।
ਠੀਕ ਹੈ, ਠੀਕ ਹੈ।
ਕਿ ਹਾਂ ਬਿਹਾਰੀ ਜੀ ਦੀ ਕਿਰਪਾ ਨਾਲ, ਸਾਰੇ ਭੈਣ ਭਾਈਆਂ ਦੇ ਆਸ਼ੀਰਵਾਦ ਨਾਲ ਕਿ ਅੱਗੇ ਵੀ ਕਰਾਉਂਦੇ ਰਹਾਂਗੇ।
ਠੀਕ ਹੈ। ਤੇ ਮੈਂ ਸੁਣਿਆ ਵੀ ਉੱਥੇ ਬਹੁਤ ਕੁਛ ਲੰਗਰ ਵਗੈਰਾ ਵੀ ਕਾਫੀ ਹੈ।
ਹਾਂਜੀ, ਲੰਗਰ ਦੀ ਵਿਵਸਥਾ ਬਹੁਤ ਵਧੀਆ ਕੀਤੀ ਹੋਈ ਹੈ ਜੀ।
ਠੀਕ ਹੈ ਜੀ।
ਜਿਵੇਂ ਕੜ੍ਹੀ ਚਾਵਲ ਹੋ ਗਏ ਜੀ।
ਠੀਕ ਹੈ ਜੀ।
ਮਿੱਠੇ ਪਾਣੀ ਦੀ ਛਬੀਲ ਹੋ ਗਈ ਜੀ।
ਕੁਲਫੀਆਂ ਵੀ ਹੈਗੀਆਂ ਨੇ?
ਹਾਂਜੀ ਹਾਂ, ਕੁਲਫੀਆਂ ਵੀ ਨੇ ਜੀ।
ਦੇਖੋ, ਇੱਕ ਖਾਸ ਗੱਲ ਆ ਵੀ ਇਹਨਾਂ ਨੇ ਇੰਨਾ ਧਿਆਨ ਰੱਖਿਆ ਗਰਮੀ ਦੇ ਮੌਸਮ 'ਚ ਛਬੀਲ ਦੇ ਨਾਲ ਨਾਲ ਭਗਤਾਂ ਜਿਹੜੇ ਮਤਲਬ ਪ੍ਰੇਮੀ ਨੇ, ਜਨਮ ਅਸ਼ਟਮੀ ਕ੍ਰਿਸ਼ਨ ਭਗਵਾਨ ਨੂੰ ਪਿਆਰ ਕਰਦੇ ਨੇ ਜਾਂ ਭਗਤ ਆਉਣਗੇ ਉੱਥੇ ਪਹੁੰਚਣਗੇ, ਉਹਨਾਂ ਲਈ ਕੁਲਫੀਆਂ ਦਾ ਇੰਤਜ਼ਾਮ ਵੀ ਹੈ। ਤੇ ਹੋਰ ਕੀ ਇੰਤਜ਼ਾਮ ਹੈ?
ਤੇ ਜਿਹੜੇ ਛੋਟੇ ਬੱਚੇ ਆਪਣਾ 10 ਸਾਲ ਦੇ ਵਿੱਚ ਆਪਣਾ ਰਾਧਾ ਕ੍ਰਿਸ਼ਨ ਜੀ ਬਣ ਕੇ ਆਉਣਗੇ, ਉਹਨਾਂ ਵਾਸਤੇ ਵੀ ਸਪੈਸ਼ਲ ਤੋਹਫੇ ਰੱਖੇ ਹੋਏ ਨੇ, ਗਿਫਟ ਉਹਨਾਂ ਨੂੰ ਵੀ ਦਿੱਤੇ ਜਾਣਗੇ।
ਠੀਕ ਹੈ। ਠੀਕ ਹੈ ਜੀ।
ਕਿ ਨਾਭਾ ਨਿਵਾਸੀਆਂ ਦੇ ਮਾਂ-ਬਾਪ ਨੂੰ ਇੰਨਾ ਕਿ ਉਹ ਹੈ ਕਿ ਆਪਣੇ ਬੱਚਿਆਂ ਨੂੰ ਰਾਧਾ ਕ੍ਰਿਸ਼ਨ ਬਣਵਾ ਕੇ ਲੈ ਕੇ ਆਓ।
ਅੱਛਾ, ਮਤਲਬ ਕੋਈ ਵੀ ਆ ਸਕਦਾ ਲੈ ਕੇ?
ਹਾਂਜੀ।
ਇਹ ਤਾਂ ਨਹੀਂ ਹੈਗਾ ਵੀ ਕੋਈ ਕਾਰਡ ਹੋਵੇ, ਸਲਿੱਪ ਹੋਵੇ?
ਨਹੀਂ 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 ਨਹੀਂ, ਆਪਾਂ ਨੇ ਕੋਈ VIP ਨਹੀਂ ਕੀਤਾ ਹੋਇਆ।
ਠੀਕ ਹੈ।
ਆਪਣੇ ਵਾਸਤੇ ਸਾਰੇ VIP ਨੇ।
ਸਾਰੇ VIP ਨੇ। ਆਹ ਗੱਲ ਬਹੁਤ ਵਧੀਆ। ਨਹੀਂ ਕਈ ਵਾਰ ਤਾਂ ਪਾਸ ਪੂਸ ਲੱਗ ਜਾਂਦੇ ਨੇ, ਬਾਈ ਦਾ ਕਹਿੰਦਾ ਸਾਰੇ VIP ਨੇ। ਤੇ ਉੱਥੇ ਮਤਲਬ ਕੀ ਕਹਿੰਦੇ ਰਾਧਾ ਕ੍ਰਿਸ਼ਨ ਜਿਹੜਾ ਬੱਚਾ ਬਣ ਕੇ ਆਊਗਾ, ਉਹਦੇ ਲਈ ਸਪੈਸ਼ਲ ਗਿਫਟ ਰੱਖਿਆ ਗਿਆ।
ਹਾਂਜੀ, ਹਾਂਜੀ, ਸਪੈਸ਼ਲ ਰੱਖਿਆ ਹੋਇਆ ਕਿ ਬੱਚੇ ਵਧੀਆ ਬਣ ਕੇ ਆਉਣ, ਮਾਪਿਆਂ ਨੂੰ ਵੀ ਹੁੰਦਾ ਕਿ ਬੱਚਾ ਸਾਡਾ ਇਨਾਮ ਲੈ ਕੇ ਆਵੇ।
ਠੀਕ ਹੈ ਜੀ।
ਕਿ ਹਾਂ ਦੇਵਾਂਗੇ ਤਾਂ ਸਾਰਿਆਂ ਨੂੰ।
ਠੀਕ ਹੈ।
ਮਤਲਬ ਬੱਚੇ ਜਿਹੜਾ ਵਧੀਆ ਲੱਗਣਗੇ ਸਿਲੈਕਟਡ ਪਹਿਲਾਂ ਤਿੰਨ ਪ੍ਰਾਈਜ਼ ਕੱਢੇ ਜਾਣਗੇ।
ਮਤਲਬ ਸਿਲੈਕਟ ਵੀ ਹੋ ਸਿਲੈਕਟ ਤਿੰਨ ਪ੍ਰਾਈਜ਼ ਕੱਢੇ ਜਾਣਗੇ।
ਹਾਂਜੀ।
ਤੇ ਪੇਸਟਰੀਆਂ ਵੀ ਚੱਲ ਰਹੀਆਂ ਨੇ ਮੈਂ ਸੁਣਿਆ।
ਪੇਸਟਰੀਆਂ ਚੱਲਣਗੀਆਂ ਜੀ।
ਵਾਹ ਜੀ ਵਾਹ, ਤੁਸੀਂ ਦੇਖ ਸਕਦੇ ਹੋ ਕੁਲਫੀਆਂ, ਪੇਸਟਰੀਆਂ, ਛੱਪਣ ਭੋਗ ਲੱਗੂਗਾ।
ਛੱਪਣ ਭੋਗ ਲੱਗੂਗਾ ਜੀ। ਦਹੀਂ ਹੰਡੀ ਵੀ ਭੰਨੀ ਜਾਣੀ ਜੀ।
ਅੱਛਾ, ਦਹੀਂ ਹੰਡੀ ਵੀ ਭੰਨੀ ਜਾਣੀ ਹੈ ਤੇ ਜਨਮ ਅਸ਼ਟਮੀ ਮਨਾਈ ਜਾ ਰਹੀ ਹੈ।
ਹਾਂਜੀ, ਕੇਕ ਕਟਿੰਗ ਵੀ ਹੋਊਗੀ।
ਓਕੇ, ਕੇਕ ਕਟਿੰਗ ਵੀ ਆ। ਵਾਹ ਜੀ ਵਾਹ, ਬਹੁਤ ਅੱਛੇ। ਇਹ ਹੈ ਹਾਈ ਕੋਰਟ ਦੇ ਕੋਲ?
ਹਾਂਜੀ, ਪੁਰਾਣਾ ਹਾਈ ਕੋਰਟ ਜੈਨ ਸਕੂਲ ਦੇ ਬਾਹਰ।
ਬਿਲਕੁਲ ਫਰੰਟ?
ਹਾਂਜੀ, ਫਰੰਟ ਤੇ ਹਾਂਜੀ।
ਹਾਈ ਕੋਰਟ ਦੇ ਸਾਹਮਣੇ। ਕਿੰਨੀ ਕੁ ਲੱਗਦਾ ਸੰਗਤ ਕਿੰਨੀ ਕੁ ਪਹੁੰਚ ਰਹੀ ਹੈ?
ਦੇਖੋ ਜੀ, ਹੁਣ ਤਾਂ ਬਿਹਾਰੀ ਦੀ ਕਿਰਪਾ ਹੋਣੀ ਚਾਹੀਦੀ ਹੈ ਜੀ।
ਠੀਕ ਹੈ।
ਅਸੀਂ ਤਾਂ ਪੂਰਾ ਜ਼ੋਰ ਲਾਇਆ ਹੋਇਆ ਕਿ ਮੈਕਸੀਮਮ ਅਸੀਂ ਅਰੇਂਜਮੈਂਟ ਨਾ ਨਾ ਕਰਦੇ 3000 ਬੰਦੇ ਦਾ ਅਰੇਂਜਮੈਂਟ ਕੀਤਾ ਹੋਇਆ ਜੀ।
3000 ਬੰਦਾ!
ਹਾਂਜੀ।
ਨਾਭੇ ਵਾਲਿਓ, ਇੱਕ ਗੱਲ ਸੁਣ ਲਓ, ਬਾਈ ਨੇ ਬਹੁਤ ਪਿਆਰ ਨਾਲ ਕਾਰਡ ਦਿੱਤਾ ਹੈ ਤੇ ਬਹੁਤ ਹੀ ਪਿਆਰ ਨਾਲ ਇਨਵਾਈਟ ਕੀਤੇ ਨੇ, ਸਾਰੇ ਕਲਾਕਾਰ ਪਹੁੰਚ ਰਹੇ ਨੇ ਤੇ ਬਾਈ ਕਾਰਡ ਦੇਣ ਆਇਆ ਸਪੈਸ਼ਲੀ। ਤੇ ਤੁਸੀਂ ਇਹ ਦੇਖ ਲਓ ਵੀ 3000 ਬੰਦੇ ਦਾ ਇੰਤਜ਼ਾਮ ਕਰ ਰਹੇ ਨੇ ਬਾਈ ਜੀ। ਤੇ ਕੋਈ ਛੋਟੀ ਮੋਟੀ ਬਾਈ ਜੀ ਘੱਟ ਕਰ ਲੈਂਦੇ ਕਿ ਵੱਧ ਕਰਨਾ?
ਨਹੀਂ, ਬਸ ਦੇਖੋ ਜੀ, ਆਪਾਂ ਕਹਿੰਦੇ ਹਾਂ ਬਿਹਾਰੀ ਦੀ ਕਿਰਪਾ ਨਾਲ ਜੀ ਲੰਗਰ ਘਟਣਾ ਨਹੀਂ ਚਾਹੀਦਾ, ਵੱਧ ਜੇ ਕੋਈ ਦਿੱਕਤ ਨਹੀਂ ਹੈਗੀ ਜੀ।
ਹਾਂ। ਠੀਕ ਹੈ। 3000।
ਅਗਲੇ ਦਿਨ ਵੀ ਚਲਾ ਸਕਦੇ ਹਾਂ ਅਸੀਂ, ਕੋਈ ਦਿੱਕਤ ਨਹੀਂ।
ਅਗਲੇ ਦਿਨ ਵੀ। ਦੇਖੋ ਕਿੰਨੀ ਵਧੀਆ ਸੋਚ ਹੈ ਵੀ ਅਗਲੇ ਦਿਨ ਵੀ ਲੰਗਰ ਚੱਲੇ, ਨਹੀਂ ਤਾਂ ਕਈ ਵਾਰ ਐਂ ਹੋ ਜਾਂਦਾ ਨਾ ਵੀ ਅੱਜ ਥੱਕ ਗਏ ਜਾਂ ਜੇ ਹੋ ਗਿਆ।
ਦੇਖੋ, ਸਾਡੇ ਇਹੀ ਹੈ ਕਿ ਹਾਂ ਜੇ ਉਰੇ ਹਾਂਜੀ।
ਠੀਕ ਹੈ। ਮਤਲਬ ਲੰਗਰ ਵਰਤਾਉਣਾ ਹੈ।
ਵਰਤਾਉਣਾ ਕਿ ਵੇਸਟ।
3000 ਬੰਦੇ ਦਾ ਅਰੇਂਜਮੈਂਟ ਤੁਸੀਂ ਕੀਤਾ ਹੈ।
ਹਾਂਜੀ।
ਤੇ ਜਨਮ ਅਸ਼ਟਮੀ ਮਨਾਈ ਜਾ ਰਹੀ ਹੈ।
ਜਨਮ ਅਸ਼ਟਮੀ ਮਨਾਈ ਜਾ ਰਹੀ ਹੈ ਜੀ।
ਤੇ ਜਨਮ ਅਸ਼ਟਮੀ ਬਹੁਤ ਵੱਡੇ ਲੈਵਲ ਤੇ ਨਾਭਾ ਦੇ ਵਿੱਚ ਮਨਾਈ ਜਾ ਰਹੀ ਹੈ। ਤਾਂ ਸਾਰੇ ਨਾਭਾ ਵਾਸੀਆਂ ਨੂੰ ਸਾਡੇ ਚੈਨਲ ਵੱਲੋਂ ਵੀ ਅਪੀਲ ਹੈ ਤੇ ਆਪਣਾ
ਮਾਂ ਨੈਣਾਂ ਦੇਵੀ ਕੇ ਲਾਡਲੇ
ਮਾਂ ਨੈਣਾ ਦੇਵੀ ਲਾਡਲੇ ਗਰੁੱਪ ਵੱਲੋਂ ਵੀ ਅਪੀਲ ਹੈ ਤੇ ਸਾਹਿਲ ਗੁਪਤ, ਹਾਂਜੀ।
ਹਿਮਾਂਸ਼ੂ ਗੋਇਲ ਜੀ।
ਹਿਮਾਂਸ਼ੂ ਗੋਇਲ। ਕੌਣ ਕੌਣ ਹੈ ਤੁਹਾਡੇ ਨਾਲ?
ਇਹਦੇ ਵਿੱਚ ਜੀ ਦੇਖੋ, ਵਿਸ਼ੇਸ਼ ਜਿਹੜਾ ਸਹਿਯੋਗ ਕਰ ਰਹੇ ਨੇ ਰਵਿੰਦਰ ਸਿੰਘ ਵੀਰ ਜੀ ਹੋ ਗਏ, ਆਪਣਾ ਹਿਮਾਂਸ਼ੂ ਗੋਇਲ ਜੀ ਹੋ ਗਏ, ਮੋਹਿਤ ਗਰਗ ਜੀ ਹੋ ਗਏ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਕਿ ਆਪਾਂ ਸਾਰੇ ਭਰਾਵਾਂ ਦੇ ਸਹਿਯੋਗ ਨਾਲ ਹੀ ਇਹ ਹੋ ਰਿਹਾ ਕਿ ਆਪਾਂ ਇੰਨਾ ਕਿਸੇ ਦਾ ਨਾਮ ਨਹੀਂ ਲੈ ਸਕਦੇ ਕਿ ਕਿਸੇ ਵੀਰ ਦਾ ਨਾਮ ਰਹਿ ਜੇ, ਬਾਈ ਗੁੱਸੇ ਨਾ ਹੋ ਜੇ ਕੋਈ, ਕਿ ਸਾਰਿਆਂ ਦੇ ਸਹਿਯੋਗ ਨਾਲ ਹੀ ਹੋ ਰਿਹਾ।
ਸਾਰਿਆਂ ਦੇ ਸਹਿਯੋਗ ਨਾਲ, ਠੀਕ ਹੈ।
10 ਸਾਲ ਦੇ ਬੱਚੇ ਤੋਂ ਲੈ ਕੇ 100 ਸਾਲ ਦੇ ਬੱਚੇ ਤੱਕ ਸਾਰਿਆਂ ਦਾ ਸਹਿਯੋਗ ਹੋ ਰਿਹਾ।
ਤੇ ਸਾਡੇ ਸਾਹਿਲ ਜੀ ਨੇ ਦੱਸਿਆ ਵੀ ਸਾਰਿਆਂ ਦੇ ਸਹਿਯੋਗ ਨਾਲ ਅਸੀਂ ਕਰ ਰਹੇ ਹਾਂ। ਤੇ ਤੁਸੀਂ ਬਹੁਤ ਵੱਡੀ ਜਨਮ ਅਸ਼ਟਮੀ ਬੜੀ ਹਾਈ ਲੈਵਲ ਤੇ ਮਨਾਈ ਜਾ ਰਹੀ ਹੈ। ਤਾਂ ਨਾਭਾ ਵਾਸੀਆਂ ਨੂੰ ਸਾਹਿਲ ਜੀ ਵੱਲੋਂ ਵੀ ਔਰ ਸਾਡੇ ਵੱਲੋਂ ਵੀ, ਸਾਡੇ ਚੈਨਲ ਵੱਲੋਂ ਵੀ ਅਪੀਲ ਹੈ, ਤਾਂ ਜ਼ਰੂਰ ਪਹੁੰਚਿਓ, ਤਾਂ ਉੱਥੇ ਆ ਕੇ ਆਪਾਂ ਜਨਮ ਅਸ਼ਟਮੀ ਕ੍ਰਿਸ਼ਨ ਭਗਵਾਨ ਜੀ ਦੀ ਮਨਾ ਸਕੀਏ। ਤੇ ਆਪਣੇ ਬੱਚਿਆਂ ਨੂੰ ਜਿਵੇਂ ਇਹਨਾਂ ਨੇ ਦੱਸਿਆ ਕ੍ਰਿਸ਼ਨ ਤੇ ਰਾਧਾ ਦਾ ਬਣਾ ਕੇ ਲੈ ਕੇ ਆਇਓ, ਕ੍ਰਿਸ਼ਨ ਭਗਵਾਨ ਤੇ ਬਣਾ ਕੇ ਲੈ ਕੇ ਆਇਓ ਤੇ ਉੱਥੇ ਫਿਰ ਗਿਫਟ ਵੀ ਦਿੱਤੇ ਜਾਣਗੇ।
ਕੁਲਫੀਆਂ ਵੀ ਚੱਲਣਗੀਆਂ।
ਕੁਲਫੀਆਂ ਵੀ ਚੱਲਣਗੀਆਂ, ਪੇਸਟਰੀਆਂ ਵੀ ਚੱਲਣਗੀਆਂ, ਦਹੀਂ, ਕੜ੍ਹੀ ਚਾਵਲ, ਕੜ੍ਹੀ ਚਾਵਲ ਵੀ ਚੱਲਣਗੇ।
ਕੜ੍ਹੀ ਚਾਵਲ ਵੀ ਚੱਲਣਗੇ। ਬੱਚਿਆਂ ਨੂੰ ਖਿਡੌਣੇ ਦਿੱਤੇ ਜਾਣਗੇ।
ਬੱਚਿਆਂ ਨੂੰ ਖਿਡੌਣੇ ਵੀ ਦਿੱਤੇ ਜਾ ਰਹੇ ਨੇ ਬੱਚਿਆਂ ਨੂੰ।
ਖਿਡੌਣੇ ਦਿੱਤੇ ਜਾਣਗੇ।
ਬਹੁਤ ਹਾਈ ਲੈਵਲ ਦੀ ਜਨਮ ਅਸ਼ਟਮੀ ਮਨਾਈ ਜਾ ਰਹੀ ਹੈ ਨਾਭਾ 'ਚ, ਹਾਈ ਕੋਰਟ ਦੇ ਬਿਲਕੁਲ ਮੂਹਰੇ। ਤੇ ਬਾਕੀ ਤੁਸੀਂ ਬਾਈ ਜੀ ਨੂੰ ਸਾਰੇ ਜਾਣਦੇ ਨੇ। ਆਹ ਮੁੰਡਾ ਖੜਾ ਵੀਰ, ਆ ਜਾ ਵੀਰੇ, ਇੱਧਰ ਨੂੰ ਆ ਜਾ। ਹਾਂਜੀ, ਕੀ ਨਾਮ ਹੈ ਵੀਰੇ?
ਮੇਰਾ ਨਾਮ ਗਾਇਨ ਸ਼ਰਮਾ ਹੈ ਜੀ।
ਉੱਧਰ ਦੇ। ਅੱਛਾ, ਤੇ ਕਿਵੇਂ ਲੱਗਦਾ, ਤਿਆਰੀ ਹੈ?
ਫੁੱਲ ਐਕਸਾਈਟਮੈਂਟ ਹੈ ਜੀ। ਸਾਹਿਲ ਭਰਾ ਨੇ ਸਾਡੇ ਨੇ ਬਹੁਤ ਵਧੀਆ ਅਰੇਂਜਮੈਂਟ ਕਰਿਆ ਹੋਇਆ ਹੈ।
ਠੀਕ ਹੈ। ਠੀਕ ਹੈ।
ਵੱਡਾ ਵੀਰਾ ਮੋਹਿਤ, ਉਹਨਾਂ ਨਾਲ ਸੁਣਨ ਨੂੰ ਅਸੀਂ ਬੜੇ ਸਾਰੇ ਉਤਸੁਕ ਹਾਂ।
ਠੀਕ ਹੈ ਜੀ। ਹਾਂ, ਕਿਉਂਕਿ ਉਹ ਆਪਣੇ ਨਾਭੇ ਦੇ ਨੇ, ਤਾਂ ਆਪਣੇ ਦਿਲ ਦੀ ਫੇਮਸ ਨੇ ਆਪਣੇ।
ਤੇ ਨਾਭੇ ਦੇ ਨੇ। ਬਿਲਕੁਲ ਜੀ, ਸਪੋਰਟ ਕਰਨੀ ਹੈ ਸਾਰਿਆਂ ਨੇ ਸਾਡੇ ਭਰਾ ਨੂੰ ਤੇ ਹੁੰਮ ਹੁਮਾ ਕੇ ਪਹੁੰਚਣਾ ਹੈ ਸਾਰਿਆਂ ਨੇ ਇੱਥੇ।
ਠੀਕ ਹੈ। ਠੀਕ ਹੈ। ਠੀਕ ਹੈ।
ਤੇ ਰਾਧਾ ਕ੍ਰਿਸ਼ਨ ਦਾ ਬੱਚਿਆਂ ਨੂੰ ਸਰੂਪ ਬਣਾ ਕੇ ਲੈ ਕੇ ਆਇਓ ਤੇ ਉੱਥੇ ਇਨਾਮ ਤਾਂ ਜਿਹੜੇ ਦਿੱਤੇ ਜਾਣੇ ਨੇ ਤੇ ਲੰਗਰ ਦੀ ਸਾਹਿਲ ਵੀਰੇ ਹੋਣਾ ਵੱਲੋਂ, ਹਿਮਾਂਸ਼ੂ ਜੀ ਹੋਣਾ ਵੱਲੋਂ ਬਹੁਤ ਵਧੀਆ ਵਿਵਸਥਾ ਕੀਤੀ ਗਈ ਹੈ। ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਹੈ, ਹੁੰਮ ਹੁਮਾ ਕੇ ਪਹੁੰਚੋ ਤੇ ਇਸ ਉਤਸਵ ਦਾ ਤੇ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੇ ਜਨਮ ਉਤਸਵ ਦਾ ਆਨੰਦ ਲਓ।
ਆ ਰਹੇ ਹੋ ਫਿਰ 25 ਅਗਸਤ ਜਨਮ ਅਸ਼ਟਮੀ ਮਨਾਉਣ ਹਾਈ ਕੋਰਟ ਨਾਭਾ ਦੇ ਵਿੱਚ ਫਰੰਟ ਤੇ।
ਸ਼ਾਮ 7 ਵਜੇ।
ਸ਼ਾਮ 7 ਵਜੇ ਮਾਂ ਲਾਡਲੇ ਗਰੁੱਪ ਵੱਲੋਂ ਸਾਰਿਆਂ ਨੂੰ ਇਨਵਾਈਟ ਕੀਤਾ ਹੋਇਆ। 25 ਅਗਸਤ ਭੁੱਲਿਓ ਨਾ।
ਜੈ ਸ਼੍ਰੀ ਰਾਧੇ। ਬੋਲੀਏ ਬਾਂਕੇ ਬਿਹਾਰੀ ਲਾਲ ਕੀ
ਜੈ।